ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਮੈਂ ਤੁਹਾਨੂੰ ਖੰਜੂਰੀ ਸਟਿਚ ਦੱਸਣ ਲੱਗੀ ਹਾਂ ਕਿ ਆਪਾਂ ਖੰਜੂਰੀ ਤੋਪੇ ਦੇ ਨਾਲ ਕਿਵੇਂ ਆਪਾਂ ਡਿਜ਼ਾਈਨ ਬਣਾਉਣਾ ਵਾ। ਜਿਵੇਂ ਕਿ ਸਰਦੀਆਂ ਆ ਰਹੀਆਂ ਵਾ ਤੇ ਮੋਟੇ ਸੂਟ ਹੁਣ ਪੈਣੇ ਨੇ ਪਸ਼ਮੀਨੇ ਦੇ, ਤੇ ਤੁਸੀਂ ਉਹਨਾਂ ਦੇ ਉੱਤੇ ਇਹ ਵਾਲਾ ਡਿਜ਼ਾਈਨ ਪਾ ਸਕਦੇ ਜੇ। ਆ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਬਣ ਕੇ ਰੈਡੀ ਹੋਇਆ ਵਾ। ਆ ਦੇਖੋ, ਇਹ ਵਾਲੇ ਦੋ ਜਿਹੜੇ ਫਲਾਵਰ, ਇਹਨਾਂ ਦੇ ਦੁਆਲੇ ਮੈਂ ਆਊਟਲਾਈਨ ਕੀਤੀ ਤੇ ਇਹਨਾਂ ਦੇ ਦੁਆਲੇ ਨਹੀਂ ਕੀਤੀ। ਤੇ ਇਹ ਤੁਹਾਨੂੰ ਪੂਰਾ ਡਿਟੇਲ ਦੇ ਵਿੱਚ ਮੈਂ ਦੱਸਾਂਗੀ ਵੀਡੀਓ ਦੇ ਵਿੱਚ ਵੀ ਕਿਵੇਂ ਅਸੀਂ ਇਹਨੂੰ ਟਰੇਸ ਕਰਨਾ ਸੂਟ ਦੇ ਉੱਤੇ ਤੇ ਕਿਵੇਂ ਅਸੀਂ ਤੁਹਾਨੂੰ ਬਣਾਉਣਾ ਵਾ, ਇਹ ਤੁਹਾਨੂੰ ਮੈਂ ਫੁੱਲ ਵੀਡੀਓ ਦੇ ਵਿੱਚ ਦੱਸਾਂਗੀ। ਤੇ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਇੱਕ ਵਾਰੀ ਕਮੈਂਟ ਦੇ ਵਿੱਚ ਵੀ ਮੈਨੂੰ ਜ਼ਰੂਰ ਦੱਸਣਾ। ਤੇ ਚਲੋ ਫਿਰ ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ, ਅੱਜ ਮੈਂ ਲੱਗੀ ਤੁਹਾਨੂੰ ਖੰਜੂਰੀ ਟਾਂਕਾ ਦੱਸਣ ਕਿ ਖੰਜੂਰੀ ਸਟਿਚ ਕਿਵੇਂ ਬਣਾਈਦੀ ਆ। ਤੇ ਇਹ ਵਾਲਾ ਮੈਂ ਡਿਜ਼ਾਈਨ ਡਰਾ ਕੀਤਾ ਵਾ, ਇਹ ਮੈਂ ਤੁਹਾਨੂੰ ਦੱਸ ਦਿੰਨੀ ਕਿ ਮੈਂ ਕਿਵੇਂ ਕੀਤਾ ਹੈ ਡਰਾ। ਆ ਦੇਖੋ, ਪਹਿਲਾਂ ਮੈਂ ਆਮੋ ਸਾਹਮਣੇ ਆ ਡੇਢ ਇੰਚ ਦਾ ਮੈਂ ਗੈਪ ਰੱਖਿਆ ਸੀ। ਆ ਦੇਖੋ, ਪੂਰਾ ਡੇਢ ਇੰਚ ਦਾ ਗੈਪ ਆ ਇਹਦੇ ਵਿੱਚ, ਤੇ ਦੋ ਨਿਸ਼ਾਨੀਆਂ ਲਗਾ ਲਈਆਂ ਤੇ ਡੇਢ ਇੰਚ ਦੇ ਗੈਪ ਤੇ ਹੀ ਇੱਥੇ ਵਿਚਕਾਰ ਨਿਸ਼ਾਨੀਆਂ ਲਗਾ ਲਈਆਂ ਤੇ ਇਹਨਾਂ ਚਾਰਾਂ ਨੂੰ ਹੀ ਮੈਚ ਕਰਤਾ ਤੇ ਉਹ ਇੱਕ ਡੱਬੀ ਦੀ ਸ਼ੇਪ ਦਾ ਬਣ ਗਿਆ ਆਹ ਵਾਲਾ, ਠੀਕ ਆ। ਉਸ ਤੋਂ ਬਾਅਦ ਵਿੱਚ ਆਹ ਜਿਹੜੀ ਪੱਤੀਆਂ ਦੀ ਸ਼ੇਪ ਆ, ਇਹ ਕਿਵੇਂ ਦੇਣੀ ਆ? ਆ ਦੇਖੋ, ਅਸੀਂ ਇੱਕ ਨਾ ਦਿਲ ਵਾਂਗੂ ਡਰਾ ਕਰਨਾ ਵਾ, ਜਿਵੇਂ ਹਾਰਟ ਡਰਾ ਕਰੀਦਾ ਨਾ, ਇਦਾਂ ਕਰਕੇ, ਠੀਕ ਆ। ਇਹਦੇ ਵਿੱਚ ਆਪਾਂ ਇਦਾਂ ਕਰਨਾ, ਇਹਨੂੰ ਇਦਾਂ ਕਰਨਾ ਤੇ ਇਹਦੇ ਉੱਤੇ ਆਪਾਂ ਇਦਾਂ ਕਰ ਦੇਣਾ, ਠੀਕ ਆ। ਤੇ ਇਹ ਸਾਡੀ ਆ ਪੱਤੀ ਜਿਹੜੀ ਇਹ ਡਰਾ ਹੋ ਗਈ ਆ, ਠੀਕ ਆ ਜੀ, ਲੱਗ ਗਈ ਸਮਝ। ਹੁਣ ਇਹ 'ਚ ਅਸੀਂ ਖੰਜੂਰੀ ਸਟਿਚ ਭਰਨਾ ਵਾ। ਸੂਈ ਉਹੀ ਮੈਂ ਸੇਮ ਯੂਜ਼ ਕੀਤੀ, ਮੈਟੀ ਦੀ ਸੂਈ ਜਿਹਦੇ ਨਾਲ ਅਸੀਂ ਕੋਟੀਆਂ ਸਿਉਂਦੇ ਆ, ਤੇ ਐਂਕਰ ਦਾ ਥ੍ਰੈਡ ਆ ਜੀ ਇਹ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣੀ ਕਿ ਆਪਾਂ ਇਹਨੂੰ ਕਿਵੇਂ ਭਰਨਾ ਵਾ। ਆ ਦੇਖੋ, ਇੱਥੇ ਨਾ ਤੁਸੀਂ ਨੰਬਰ ਲਗਾ ਲਓ, ਨੰਬਰਾਂ ਦੇ ਨਾਲ ਤੁਹਾਨੂੰ ਨਾ ਸਮਝਣਾ ਸੌਖਾ ਹੋ ਜਾਏਗਾ। ਇਹਨੂੰ ਆਪਾਂ ਦੇ ਲੈਣੇ ਇੱਕ ਨੰਬਰ, ਇਹਨੂੰ ਆਪਾਂ ਦੇ ਲੈਣੇ ਦੋ ਨੰਬਰ, ਇਹਨੂੰ ਆਪਾਂ ਦੇ ਲੈਣੇ ਤਿੰਨ ਨੰਬਰ ਤੇ ਇਹਨੂੰ ਆਪਾਂ ਦੇ ਲੈਣੇ ਚਾਰ ਨੰਬਰ। ਇਹ ਚਾਰਾਂ ਨੁੱਕਰਾਂ ਨੂੰ ਹੀ ਆਪਾਂ ਨੰਬਰ ਦੇ ਦਿੱਤੇ, ਇੱਕ, ਦੋ, ਤਿੰਨ, ਚਾਰ। ਹੁਣ ਮੈਂ ਤੁਹਾਨੂੰ ਇਹਦੇ ਹਿਸਾਬ ਦੇ ਨਾਲ ਭਰਨਾ ਸਿਖਾਉਣੀ ਆ। ਆ ਦੇਖੋ, ਸਭ ਤੋਂ ਪਹਿਲਾਂ ਅਸੀਂ ਜਿੱਥੋਂ ਵੀ ਸ਼ੁਰੂ ਕਰਨਾ ਵਾ, ਆਪਾਂ ਪਹਿਲਾਂ ਥੱਲਿਓਂ ਸੂਈ ਕੱਢਣੀ ਆ। ਸੂਈ ਕੱਢ ਕੇ ਪਹਿਲਾਂ ਆਪਾਂ ਆਉਣਾ ਦੋ ਨੰਬਰ ਵੱਲ, ਠੀਕ ਆ। ਸੂਈ ਥੱਲੇ ਲੈ ਜਾਣੀ। ਹੁਣ ਫਿਰ ਇੱਥੋਂ ਹੀ ਸੂਈ ਕੱਢਣੀ ਹੈ ਦੋ ਨੰਬਰ ਦੇ ਲਾਗੋਂ ਹੀ। ਤੁਸੀਂ ਇਕੱਠੀ ਵੀ ਸਟਿਚ ਭਰ ਸਕਦੇ ਜੇ ਤੇ ਇਦਾਂ ਥੱਲੇ ਨੂੰ ਸੂਈ ਕਰਕੇ ਤੇ ਫਿਰ ਵੀ ਭਰ ਸਕਦੇ ਜੇ। ਹੁਣ ਆਹ ਵੇਖੋ, ਅਸੀਂ ਖੜਨੀ ਤਿੰਨ ਨੰਬਰ ਤੇ। ਤਿੰਨ ਨੰਬਰ ਤੇ ਆਪਾਂ ਕਿੱਦਾਂ ਖੜਨੀ ਆ? ਇਕੱਠੀ ਵੀ ਸਟਿਚ ਲੈ ਸਕਦੇ ਜੇ ਤੇ ਤੁਸੀਂ ਉਦਾਂ ਵੀ ਸਟਿਚ ਲੈ ਸਕਦੇ ਜੇ। ਆ ਦੇਖੋ, ਇੱਕ ਨੰਬਰ ਤੋਂ ਅਸੀਂ ਦੋ ਤੇ ਆਏ, ਦੋ ਤੋਂ ਤਿੰਨ ਤੇ ਆਏ, ਤਿੰਨ ਤੋਂ ਹੁਣ ਚਾਰ ਤੇ ਚਲ ਗਏ ਤੇ ਚਾਰ ਤੋਂ ਅਸੀਂ ਫੇਰ ਇੱਕ ਨੰਬਰ ਤੇ ਚਲ ਜਾਂਗੇ, ਠੀਕ ਹੈ ਜੀ। ਆ ਸਾਡੇ ਚਾਰ ਹੋ ਗਏ, ਡੱਬੀ ਬਣ ਗਈ ਸਾਡੀ। ਤੇ ਇਹ ਡੱਬੀ ਨਾ ਦੇਖੋ, ਐ ਸ਼ੇਪ ਦੀ ਮੈਂ ਬਣਾਈ ਹੈ, ਸਿੱਧੀ ਡੱਬੀ ਨਹੀਂ ਇਦਾਂ ਕਰਕੇ ਬਣਾਈ, ਇਹ ਐ ਸ਼ੇਪ ਦੇ ਵਿੱਚ ਆਪਾਂ ਡੱਬੀ ਬਣਾਈ ਆ। ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇੱਕ ਨੰਬਰ ਦੇ ਉੱਤੋਂ ਧਾਗਾ ਕੱਢ ਲੈਣਾ ਹੈ।
ਠੀਕ ਆ, ਆਹ ਵੇਖੋ, ਇੱਕ ਨੰਬਰ ਦੇ ਉੱਤੋਂ ਮੈਂ ਧਾਗਾ ਕੱਢ ਲਿਆ। ਠੀਕ ਆ, ਇਹਨੂੰ ਆਪਾਂ ਦੋ ਨੰਬਰ ਦੇ ਉੱਤੇ ਇੱਥੇ ਪਾ ਦੇਣਾ ਥੱਲੇ। ਠੀਕ ਆ ਜੀ, ਆਹ ਵੇਖੋ, ਦੋ ਨੰਬਰ ਦੇ ਉੱਤੇ ਲੈ ਗਏ ਤੇ ਦੋ ਨੰਬਰ ਦੇ ਉੱਤੋਂ ਹੀ ਦੂਜੇ ਪਾਸਿਓਂ ਆਪਾਂ ਟਾਂਕਾ ਭਰਨਾ ਵਾ ਤੇ ਆਪਾਂ ਤਿੰਨ ਨੰਬਰ ਵੱਲ ਨੂੰ ਲੈ ਜਾਣਾ ਵਾ। ਠੀਕ ਆ ਜੀ, ਇੱਧਰ ਨੂੰ ਲੈ ਗਏ। ਹੁਣ ਆਹ ਜਿਹੜੀ ਸਟਿਚ ਹੈ ਨਾ ਤਿੰਨ ਨੰਬਰ ਨੂੰ ਗਈ, ਹੁਣ ਆਪਾਂ ਇੱਥੋਂ ਕੱਢਣੀ ਆ ਜਿੱਥੋਂ ਚਾਰ ਨੰਬਰ ਵੱਲ ਨੂੰ ਜਾਣ ਡਈ ਪਹਿਲੀ ਸਟਿਚ, ਉਹਦੇ ਲਾਗੋਂ ਹੀ ਕੱਢਣੀ ਆ ਤੇ ਇਹਨੂੰ ਅਸੀਂ ਚਾਰ ਨੰਬਰ ਤੇ ਲੈ ਜਾਣਾ। ਠੀਕ ਹੈ ਜੀ, ਆਹ ਦੇਖੋ, ਇਦਾਂ ਦੀ ਸਟਿਚ ਬਣ ਗਈ। ਹੁਣ ਅਸੀਂ ਚਾਰ ਨੰਬਰ ਦੀ ਐ ਨੁੱਕਰ ਤੋਂ ਸਟਿਚ ਕੱਢਣੀ ਜਿੱਥੋਂ ਉਧਰ ਨੂੰ ਜਾਣ ਡਈ ਆ, ਪੰਜ ਇੱਕ ਨੰਬਰ ਵੱਲ ਨੂੰ ਜਾਣ ਡਈ ਜਿੱਥੋਂ। ਹੁਣ ਫੇਰ ਅਸੀਂ ਇੱਕ ਨੰਬਰ ਦੇ ਉੱਤੇ ਲੈ ਜਾਣੀ ਆ। ਆਹ ਦੇਖੋ, ਇਦਾਂ ਦਾ ਨਾ ਇੱਕ ਬਣੀ ਜਾਣਾ ਵਾ। ਹੁਣ ਫੇਰ ਆਪਾਂ ਇੱਕ ਨੰਬਰ ਦੇ ਇੱਥੋਂ ਸਟਿਚ ਕੱਢਣੀ ਜਿੱਥੋਂ ਪਹਿਲਾਂ ਦੋ ਨੰਬਰ ਨੂੰ ਜਾਣ ਡਈ ਸੀ। ਆਹ ਦੇਖੋ, ਇੱਧਰ ਨੂੰ ਕੱਢ ਲੈਣੀ ਆ। ਅਸੀਂ ਨਾ ਸਟਿਚ ਇਕੱਠੇ ਵੀ ਭਰ ਸਕਦੇ ਆ ਇਦਾਂ ਕਰਕੇ, ਕਿਉਂਕਿ ਖੜਨੀ ਤੇ ਅਸੀਂ ਲਾਗੋ ਲਾਗੋ ਹੀ ਹੁੰਦੀ ਆ, ਸਾਨੂੰ ਬਾਰ-ਬਾਰ ਨਾ ਫਿਰ ਹੱਥ ਨਹੀਂ ਥੱਲੇ ਖੜਨਾ ਪੈਂਦਾ। ਆ ਦੇਖੋ, ਇਦਾਂ ਕਰਕੇ ਵੀ ਤੁਸੀਂ ਪਾ ਸਕਦੇ ਜੀ। ਠੀਕ ਹੈ ਜੀ, ਆਹ ਦੇਖੋ, ਇਦਾਂ ਹੀ ਆਪਾਂ ਸਟਿਚ ਭਰ ਕੇ ਤੇ ਆਪਾਂ ਇਹ ਸਾਰਾ ਹੀ ਫਲਾਵਰ ਜਿਹੜਾ ਵਾ ਇਹਨੂੰ ਕੰਪਲੀਟ ਕਰ ਲੈਣਾ ਹੈ।
ਜਿਹੜੇ ਅਸੀਂ ਸਟਿਚ ਭਰਨੇ ਆ, ਉਹ ਇੱਕ ਗੱਲ ਦਾ ਧਿਆਨ ਰੱਖਣਾ ਕਿ ਤੁਹਾਡੇ ਸਟਿਚ ਜਿਹੜੇ ਆਹਮੋ ਸਾਹਮਣੇ ਆਉਣੇ ਚਾਹੀਦੇ। ਦੇਖੋ, ਜਿਸ ਤਰ੍ਹਾਂ ਹਰ ਧਾਗਾ ਜਿਹੜਾ ਉਹ ਆਹਮੋ ਸਾਹਮਣੇ ਆਉਣ ਡਿਆ, ਇਸੇ ਤਰ੍ਹਾਂ ਹੀ ਤੁਹਾਡੇ ਵੀ ਧਾਗੇ ਜਿਹੜੇ ਉਹ ਆਹਮੋ ਸਾਹਮਣੇ ਆਉਣੇ ਚਾਹੀਦੇ ਕਿ ਇੱਕ ਸਿੱਧੀ ਜਿਹੜੀ ਆ ਲਾਈਨ ਜਿਹੀ ਬਣ ਸਕੇ ਧਾਗੇ ਦੇ ਨਾਲ। ਅਤੇ ਇੱਦਾਂ ਜਿੱਦਾਂ ਮੈਂ ਬਣਾਉਣ ਡਈ ਆ, ਇੱਦਾਂ ਹੀ ਤੁਸੀਂ ਬਣਾਉਣਾ ਹੈ ਅਤੇ ਪ੍ਰੈਕਟਿਸ ਕਰੋਗੇ ਤਾਂ ਹੋ ਜਾਏਗਾ।
ਹਾਂਜੀ, ਤੁਸੀਂ ਨਾ ਇੱਕ ਗੱਲ ਦਾ ਧਿਆਨ ਰੱਖਣਾ ਵਾ ਕਿ ਜਿਹੜੀ ਵੀ ਅਸੀਂ ਹਰ ਵਾਰੀ ਸਟਿਚ ਭਰਨੀ ਨਾ, ਜਿਹੜੀ ਅਸੀਂ ਲਾਈਨ ਡਰੋ ਕੀਤੀ ਪੈਨ ਦੇ ਨਾਲ, ਅਸੀਂ ਉਹਦੇ ਉੱਤੇ ਸਟਿਚ ਭਰਨੀ ਹੈ, ਕਿਉਂਕਿ ਧਾਗਾ ਜਦੋਂ ਅਸੀਂ ਸਟਿਚ ਭਰਦੇ ਆ ਨਾ, ਧਾਗਾ ਖਿੱਚਿਆ ਜਾਂਦਾ ਤੇ ਅਗਲੇ ਧਾਗੇ ਦੇ ਲਾਗੋਂ ਨਹੀਂ ਸਟਿਚ ਭਰਨੀ। ਜਿਹੜੀ ਅਸੀਂ ਪੈਨ ਦੇ ਨਾਲ ਲਾਈਨ ਡਰੋ ਕੀਤੀ ਆ, ਉਹਦੇ ਲਾਗੋਂ ਹੀ ਸਟਿਚ ਭਰਨੀ ਆ, ਉਹਦੇ ਉੱਤੋਂ ਉੱਤੋਂ।
ਇਹ ਕਢਾਈ ਦਾ ਨਾ ਬਹੁਤ ਜ਼ਿਆਦਾ ਪਹਿਲਾਂ ਟਰੈਂਡ ਹੁੰਦਾ ਸੀ, ਜਦੋਂ ਸਾਡੇ ਮੰਮੀ ਹੋਣੀ, ਸਾਡੇ ਭੂਆ ਹੋਣੀ ਜਦੋਂ ਛੋਟੇ ਹੁੰਦੇ ਸੀ, ਜਾਣੀ ਕਿ ਉਹਨਾਂ ਨੇ ਨਾ ਆਪਣੇ ਕਾਫੀ ਜ਼ਿਆਦਾ ਦਾਜ ਦੇ ਵਿੱਚ ਰੱਖਣ ਵਾਸਤੇ ਚਾਦਰਾਂ ਵਗੈਰਾ ਇਹੋ ਸਟਿਚਸ ਦੀਆਂ ਬਣਾਈਆਂ ਹੋਈਆਂ ਨੇ। ਅੱਜ ਕੱਲ੍ਹ ਫਿਰ ਉਹੀ ਬਾਰ-ਬਾਰ ਟਰੈਂਡ ਆ ਗਿਆ, ਜਿਵੇਂ ਕਿ ਫਰਸੀ ਸਲਵਾਰਾਂ ਹੋ ਗਈਆਂ, ਨੈਰੋ ਸਲਵਾਰਾਂ ਹੋ ਗਈਆਂ। ਇਹਨਾਂ ਦਾ ਪਹਿਲਾਂ ਵੀ ਬਹੁਤ ਜ਼ਿਆਦਾ ਟਰੈਂਡ ਸੀ ਅਤੇ ਹੁਣ ਫਿਰ ਇਹ ਟਰੈਂਡ 'ਚ ਆ ਰਹੀਆਂ। ਉਹ ਬਾਰ-ਬਾਰ ਚੀਜ਼ਾਂ ਜਿਹੜੀਆਂ ਰਿਪੀਟ ਹੋ ਰਹੀਆਂ, ਜਿਹੜੀਆਂ ਪਹਿਲਾਂ ਸਾਡੇ ਨਾਨੀਆਂ ਦਾਦੀਆਂ ਦੇ ਸਮੇਂ ਵਿੱਚ ਹੁੰਦੀਆਂ ਸੀ।
ਤੇ ਇਦਾਂ ਹੀ ਨਾ ਇਹ ਸਟਿਚਸ ਸਾਰੇ ਤੁਸੀਂ ਇਦਾਂ ਕੰਪਲੀਟ ਕਰਨੇ ਆ। ਆ ਦੇਖੋ, ਹੁਣ ਇਹਦਾ ਲਾਸਟ ਹੋਣ ਵਾਲਾ ਸਟਿਚ ਦਾ, ਆ ਇੱਕ ਦੋ ਹੀ ਬਸ ਹੋਰ ਪੈਣੇ ਨੇ। ਤੇ ਆ ਦੇਖੋ, ਲਾਸਟ ਤੋਂ ਵੀ ਕਿੱਡਾ ਸੋਹਣਾ, ਜਿਸ ਤਰ੍ਹਾਂ ਹੀ ਖੰਜੂਰੀ ਗੁੱਤ ਗੁੰਦਦੇ ਆ ਨਾ, ਸੇਮ ਉਹੀ ਡਿਜ਼ਾਈਨ ਇਹਦਾ ਆ ਰਿਹਾ। ਦੇਖੋ, ਬਹੁਤ ਪਿਆਰਾ ਬਣ ਕੇ ਰੈਡੀ ਹੁੰਦਾ ਵਾ। ਤੇ ਵੀਡੀਓ ਨਾ ਮੈਂ ਇੱਥੋਂ ਫਾਸਟ ਕੀਤੀ, ਬਹੁਤ ਜ਼ਿਆਦਾ ਲੰਬੀ ਵੀਡੀਓ ਬਣ ਰਹੀ ਸੀ, ਤੇ ਇਸ ਕਰਕੇ ਨਾ ਮੈਂ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਇਹਦੀਆਂ ਪੱਤੀਆਂ ਬਣਾਉਣੀਆਂ ਦੱਸੂੰਗੀ। ਇਹ ਦੇਖੋ, ਕਿੰਨੀ ਪਿਆਰੀ ਬਣੀ ਆ। ਵੀਡੀਓ ਚੰਗੀ ਲੱਗੀ ਤੇ ਲਾਈਕ ਜ਼ਰੂਰ ਕਰਨਾ ਜੀ। Thanks for watching.